ਸਵੇਰ ਦਾ ਟਾਈਮ ਆ, 10 ਵਜੇ ਹੋਏ ਆ, ਕੌਣ ਸ਼ਰਾਬ ਪੀਂਦਾ ਸਵੇਰੇ ਸਵੇਰੇ? ਤੈਨੂੰ ਔਡਰ ਦਿੱਤਾ, ਤੂੰ ਔਡਰ ਲਿਆ ਕੇ ਦੇ ਦੇ ਸਾਨੂੰ। ਇਹ ਗੱਲ 'ਤੇ ਖਿਝ ਗਿਆ ਜਾਂ ਕੀ ਹੋਇਆ, ਉਹ ਕਹਿ ਰਿਹਾ ਕਿ ਚਲੋ ਨਿਕਲੋ ਬਾਹਰ ਹੋਟਲ ਵਿੱਚੋਂ, ਇੱਥੇ ਨਹੀਂ ਖਾਣਾ ਕੁਛ। 10, 15, 20 ਬੰਦੇ ਤਾਂ ਹੋਣੇ ਜੀ ਉੱਥੇ, ਇੱਕੋ ਦਮ ਵਿੱਚ ਹੀ ਢਾਬੇ ਵਾਲੇ, ਵਿੱਚ ਹੀ ਟੈਕਸੀਆਂ ਵਾਲੇ, ਲੋਕਲ, ਇਕੱਲੇ ਇਕੱਲੇ ਨੂੰ ਚਾਰ ਚਾਰ ਪੰਜ ਪੰਜ ਬੰਦੇ ਪਏ ਹੋਏ ਸੀਗੇ ਸਰ। ਅਤੇ ਜਦੋਂ ਮੇਰੀ ਨਿਗਾਹ ਪੈਂਦੀ ਨਵਦੀਪ ਸਿੰਘ 'ਤੇ, ਉਹ ਨੀਚੇ ਮੂੰਹ ਦੇ ਭਾਰ ਗਿਰਿਆ ਹੋਇਆ ਸੀ।
ਬੀਤੀ ਦਿਨੀ ਹਿਮਾਚਲ ਦੇ ਕੁਝ ਨੌਜਵਾਨਾਂ ਦੇ ਵੱਲੋਂ ਪੰਜਾਬ ਦੇ ਫਗਵਾੜਾ ਦੇ ਰਹਿਣ ਵਾਲੇ ਇੱਕ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ, ਜਿਸ ਦੀ ਪਹਿਚਾਣ ਨਵਦੀਪ ਸਿੰਘ ਵਜੋਂ ਹੋਈ ਹੈ, ਜੋ ਕਿ ਫਗਵਾੜਾ ਦਾ ਵਸਨੀਕ ਸੀ। ਜਾਣਕਾਰੀ ਮੁਤਾਬਕ ਪਤਾ ਲੱਗਿਆ ਕਿ ਨਵਦੀਪ ਆਪਣੇ ਦੋਸਤਾਂ ਦੇ ਨਾਲ ਮੈਕਲੋਡਗੰਜ ਘੁੰਮਣ ਗਿਆ ਹੋਇਆ ਸੀ, ਤਾਂ ਰਸਤੇ ਦੇ ਵਿੱਚ ਜਦੋਂ ਉਹ ਰੋਟੀ ਖਾਣ ਦੇ ਲਈ ਇੱਕ ਢਾਬੇ ਤੇ ਰੁਕੇ ਤਾਂ ਇੱਕ ਢਾਬੇ ਦੇ ਮਾਲਕ ਨਾਲ ਉਹਨਾਂ ਦਾ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਵਿਵਾਦ ਹੋ ਗਿਆ, ਜਿਸ ਦੇ ਚੱਲਦਿਆਂ ਉੱਥੇ ਮੌਜੂਦ 10 ਤੋਂ 12 ਨੌਜਵਾਨਾਂ ਨੇ ਉਸ ਨੂੰ ਘੇਰ ਕੇ ਗੰਭੀਰ ਸੱਟਾਂ ਮਾਰੀਆਂ ਤੇ ਉਸ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ, ਜਿਸ ਦੌਰਾਨ ਨਵਦੀਪ ਦੀ ਦਰਦਨਾਕ ਮੌਤ ਹੋ ਗਈ। ਤਾਂ ਬੀਤੀ ਦਿਨੀ ਨਵਦੀਪ ਦੀ ਮ੍ਰਿਤਕ ਦੇਹ ਉਹਨਾਂ ਦੇ ਜੱਦੀ ਪਿੰਡ ਪਹੁੰਚੀ, ਜਿੱਥੇ ਕਿ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਭਾਵੁਕ ਮੌਕੇ ਦੀਆਂ, ਜਦੋਂ ਹਰ ਇੱਕ ਅੱਖ ਨਮ ਹੈ ਤੇ ਮਾਂ ਚੀਕਾਂ ਮਾਰਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਉਸ ਦਾ ਜਵਾਨ ਪੁੱਤ ਹੈ ਇਸ ਦੁਨੀਆ ਤੋਂ ਚਲਾ ਗਿਆ ਹੈ। ਇਸ ਮੌਕੇ ਮ੍ਰਿਤਕ ਨਵਦੀਪ ਦੇ ਭਰਾ ਨਾਲ ਜਦੋਂ ਇਸ ਘਟਨਾ ਬਾਬਤ ਗੱਲਬਾਤ ਕੀਤੀ ਤਾਂ ਉਹਨਾਂ ਕੀ ਦੱਸਿਆ, ਆਓ ਸੁਣਦੇ ਹਾਂ।
ਉੱਥੇ ਅਸੀਂ ਸੁਬਾਹ ਨਾਸ਼ਤਾ ਕਰਨ ਲਈ ਹੋਟਲ ਦੇ ਬਾਹਰ ਨਿਕਲੇ ਅਤੇ ਮੈਕਲੋਡਗੰਜ ਵਿੱਚ ਭਗਤਨਾਗ, ਅਤੇ ਨੀਚੇ ਅਸੀਂ ਢਾਬੇ 'ਤੇ ਜਾ ਰਹੇ ਅਤੇ ਜਦੋਂ ਢਾਬੇ 'ਤੇ ਪਹੁੰਚੇ ਤਾਂ ਉੱਥੇ ਉਹਦਾ ਮਾਲਕ ਕਹਿੰਦਾ ਕਿ ਤੁਸੀਂ ਸ਼ਰਾਬ ਨਹੀਂ ਪੀਣੀ ਇੱਥੇ। ਹਾਲਾਂਕਿ ਨਾ ਅਸੀਂ ਸ਼ਰਾਬ ਨਾਲ ਲੈ ਕੇ ਗਏ, ਨਾ ਸਾਡੇ ਕੋਲ ਉੱਥੇ ਸੀਗੀ ਮੌਕੇ 'ਤੇ। ਅਤੇ ਅਸੀਂ ਕਿਹਾ ਅਸੀਂ ਸ਼ਰਾਬ ਨਹੀਂ ਪੀਣੀ ਇੱਥੇ ਅਤੇ ਅਸੀਂ ਰੋਟੀ ਖਾਣ ਆਏ ਹਾਂ, ਅਤੇ ਇਹ ਕਹਿ ਕੇ ਅਸੀਂ ਅੰਦਰ ਬੈਠ ਗਏ ਅਤੇ ਅੰਦਰ ਬੈਠੇ ਔਡਰ ਦਿੱਤਾ ਅਤੇ ਉਸ ਤੋਂ ਬਾਅਦ ਉਹ ਬੰਦਾ ਫਿਰ ਕਹਿ ਰਿਹਾ ਕਿ ਇੱਥੇ ਸ਼ਰਾਬ ਨਹੀਂ ਪੀਣੀ। ਅਤੇ ਉਦੋਂ ਨਵਦੀਪ ਸਿੰਘ ਨੇ ਉਹਨੂੰ ਕਿਹਾ ਕਿ ਇੱਥੇ ਸਵੇਰ ਦਾ ਟਾਈਮ ਆ, 10 ਵਜੇ ਹੋਏ ਆ, ਕੌਣ ਸ਼ਰਾਬ ਪੀਂਦਾ ਸਵੇਰੇ ਸਵੇਰੇ? ਤੈਨੂੰ ਔਡਰ ਦਿੱਤਾ, ਤੂੰ ਔਡਰ ਲਿਆ ਕੇ ਦੇ ਦੇ ਸਾਨੂੰ।
ਹੂੰ।
ਅਤੇ ਐਡੀ ਗੱਲ ਹੋਈ ਆ ਅਤੇ ਉਹ ਐਡੀ ਗੱਲ 'ਤੇ ਖਿਝ ਗਿਆ ਜਾਂ ਕੀ ਹੋਇਆ, ਉਹ ਕਹਿ ਰਿਹਾ ਕਿ ਚਲੋ ਨਿਕਲੋ ਬਾਹਰ ਹੋਟਲ ਵਿੱਚੋਂ, ਇੱਥੇ ਨਹੀਂ ਖਾਣਾ ਕੁਛ।
ਕਿੰਨੇ ਬੰਦਿਆਂ ਨੇ ਹਮਲਾ ਕਰਤਾ ਮੌਕੇ 'ਤੇ?
ਮੌਕੇ 'ਤੇ ਸਾਨੂੰ 10, 15, 20 ਬੰਦੇ ਤਾਂ ਹੋਣੇ ਜੀ ਉੱਥੇ, ਇੱਕੋ ਦਮ ਵਿੱਚ ਹੀ ਢਾਬੇ ਵਾਲੇ, ਵਿੱਚ ਹੀ ਟੈਕਸੀਆਂ ਵਾਲੇ, ਲੋਕਲ ਸਾਰੇ ਇਕੱਠੇ ਹੋ ਗਏ ਸੀਗੇ।
ਜਦੋਂ ਹਮਲਾ ਹੋਇਆ ਤੁਸੀਂ ਉੱਥੇ ਸੀ?
ਹਾਂਜੀ, ਅਸੀਂ ਉੱਥੇ ਸੀਗੇ।
ਕੀ ਮੌਕੇ 'ਤੇ ਹੋਇਆ ਫਿਰ?
ਮੌਕੇ 'ਤੇ ਅਸੀਂ ਉਦੋਂ ਜਦੋਂ ਬਾਹਰ ਨਿਕਲਣ ਲੱਗੇ ਸੀਗੇ ਢਾਬੇ ਤੋਂ, ਅਸੀਂ ਕਿਹਾ ਅਸੀਂ ਵੀ ਨਹੀਂ ਇੱਥੇ ਖਾਣੀ ਰੋਟੀ, ਅਤੇ ਉਸਨੇ ਨਵਦੀਪ ਸਿੰਘ ਨੂੰ ਧੱਕਾ ਮਾਰਿਆ ਬਾਹਰ ਨੂੰ ਕਿ ਬਾਹਰ ਨਿਕਲ।
ਹੂੰ।
ਅਤੇ ਉਦੋਂ ਨਵਦੀਪ ਸਿੰਘ ਨੇ ਉਹਨੂੰ ਕਿਹਾ ਕਿ ਧੱਕਾ ਕਿਉਂ ਦੇ ਰਿਹਾ, ਕਿ ਅਸੀਂ ਬਾਹਰ ਜਾ ਰਹੇ ਹਾਂ। ਅਤੇ ਉਹ ਇੰਨੀ ਗੱਲ 'ਤੇ ਉਹ ਬਹਿਸ ਕਰਨ ਲੱਗ ਗਿਆ ਹੋਰ।
ਹੂੰ।
ਅਤੇ ਇਹੀ ਚੀਜ਼ ਨੂੰ ਦੇਖਦੇ ਹੋਏ ਲੋਕਲ ਵਾਲੇ ਜਿਹੜੇ ਉੱਥੇ ਟੈਕਸੀ ਵਾਲੇ, ਢਾਬੇ ਵਾਲੇ ਦੇਖ ਰਹੇ ਕਿ ਸਾਡੇ ਬੰਦੇ ਨਾਲ ਲੜ ਰਿਹਾ ਆ, ਬਹਿਸ ਕਰ ਰਿਹਾ, ਅਤੇ ਇੰਨੀ ਦੇਰ ਨੂੰ ਕੁਛ ਕੁ ਸਕਿੰਟਾਂ ਵਿੱਚ ਸਾਰੇ ਬੰਦੇ ਇਕੱਠੇ ਹੋ ਗਏ ਉੱਥੇ, ਅਤੇ ਮੈਨੂੰ ਇਹਨੂੰ ਅਤੇ ਹੋਰ ਭਾਅ ਜੀ ਨੂੰ ਅਤੇ ਇਕੱਲੇ ਇਕੱਲੇ ਨੂੰ ਚਾਰ ਚਾਰ ਪੰਜ ਪੰਜ ਬੰਦੇ ਪਏ ਹੋਏ ਸੀਗੇ ਸਾਨੂੰ ਉੱਥੇ।
ਹੂੰ। ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹਦੀ ਮੌਤ ਹੋ ਗਈ ਮੌਕੇ 'ਤੇ?
ਅਸੀਂ ਵੀ ਖੁਦ ਨੂੰ ਬਚਾ ਰਹੇ ਸੀਗੇ ਸਾਰੇ ਆਪਣੇ ਆਪ ਨੂੰ, ਅਤੇ ਜਦੋਂ ਮੇਰੀ ਨਿਗਾਹ ਪੈਂਦੀ ਨਵਦੀਪ ਸਿੰਘ 'ਤੇ, ਉਹ ਨੀਚੇ ਮੂੰਹ ਦੇ ਭਾਰ ਗਿਰਿਆ ਹੋਇਆ ਸੀ ਅਤੇ ਮੈਂ ਆਪਣੇ ਆਪ ਨੂੰ ਛੁਡਾ ਛੁਡੂ ਕੇ ਕਿਸੇ ਤਰੀਕੇ ਨਾਲ ਉੱਥੋਂ ਭੱਜਦਾ ਹਾਂ ਨਵਦੀਪ ਵੱਲ ਨੂੰ ਅਤੇ ਜਾ ਕੇ ਦੇਖਦਾ ਉਹ ਬੇਹੋਸ਼ੀ ਦੀ ਹਾਲਤ ਵਿੱਚ ਹੀ ਹੁੰਦਾ।
ਉੱਥੇ ਚੱਕਿਆ ਕਿਸੇ ਨੇ ਨਹੀਂ ਹਿਮਾਚਲੀ ਨੇ?
ਚੱਕਿਆ ਕਿਸੇ ਨੇ ਵੀ ਨਹੀਂ ਜੀ ਉੱਥੇ।
ਤੇ ਫਿਰ ਕੀ ਕੀਤਾ ਤੁਸੀਂ, ਪੁਲਿਸ ਨੂੰ ਸੂਚਨਾ ਦਿੱਤੀ?
ਪੁਲਿਸ ਨੂੰ ਸੂਚਨਾ ਉਸ ਟਾਈਮ ਸਾਡੇ ਦਿਮਾਗ 'ਚ ਕੁਛ ਆਏ ਨਾ, ਅਸੀਂ ਉਹਦੀ ਪਲਸ ਵਗੈਰਾ ਨਬਜ਼ ਵਗੈਰਾ ਚੈੱਕ ਕੀਤੀ, ਉਹਨੂੰ ਫਟਾਫਟ ਔਨਲਾਈਨ ਸਰਚ ਕੀਤਾ ਹੋਸਪਿਟਲ ਅਤੇ ਸਿੱਧਾ ਸਿੱਧਾ ਉੱਥੇ ਲੈ ਕੇ ਗਏ ਅਸੀਂ।
ਕਿਹੜੇ ਹਸਪੀਟਲ ਲੈ ਗਏ?
ਡੈਕਲ ਕਰਕੇ ਨਾਮ ਸੀ ਪਹਿਲਾਂ ਹੋਸਪਿਟਲ ਦਾ।
ਡੈਕਲ ਹਸਪੀਟਲ ਲੈ ਕੇ ਗਏ, ਉੱਥੇ ਜਾ ਕੇ ਕੀ ਡਾਕਟਰਾਂ ਨੇ ਕਿਹਾ ਤੁਹਾਨੂੰ?
ਹਾਂਜੀ। ਉੱਥੇ ਉਹਨਾਂ ਨੇ CPR ਵਗੈਰਾ ਦਿੱਤੀ ਉਹਨੂੰ, ECG ਕੀਤੀ ਉਹਦੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਰੈਫਰ ਕੀਤਾ ਸਾਨੂੰ ਇੱਥੇ ਧਰਮਸ਼ਾਲਾ ਮੇਨ ਵੱਡਾ ਹੋਸਪਿਟਲ ਜਿਹੜਾ ਉੱਥੇ ਜ਼ੋਨਲ ਹੋਸਪਿਟਲ, ਅਤੇ ਉੱਥੇ ਜਾ ਕੇ ਅਸੀਂ ਦੇਖਿਆ, ਐਮਰਜੈਂਸੀ ਵਿੱਚ ਗਏ ਅਤੇ ਉੱਥੇ ਉਹਨਾਂ ਨੇ ਉਹਨਾਂ ਨੂੰ ਡੈਥ ਦਾ ਕਹਿ ਦਿੱਤਾ।
ਹੂੰ। ਹੂੰ।
ਅੱਜ ਸਾਡੇ ਮੁਹੱਲੇ ਦੇ ਵਿੱਚ ਨੌਜਵਾਨ ਨਵਦੀਪ ਸਿੰਘ ਦਾ ਜੋ ਹਿਮਾਚਲ ਦੇ ਵਿੱਚ ਕਤਲ ਕੀਤਾ ਗਿਆ, ਅਸੀਂ ਉਹਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ ਔਰ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਕੇਸ ਜਿਹੜਾ ਲੀਗਲ ਪੈਨਲ ਨੂੰ ਦਿੱਤਾ ਜਾਵੇ ਔਰ ਹਾਈ ਕੋਰਟ ਦੇ ਵਿੱਚ ਲਿਆ ਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਹਿਮਾਚਲ ਸਰਕਾਰ ਤੋਂ ਇਸ ਪਰਿਵਾਰ ਦੀ ਮਾਲੀ ਮਦਦ ਲਈ 2 ਕਰੋੜ ਦੀ ਮੰਗ ਵੀ ਕਰਦੇ ਹਾਂ। ਔਰ ਅਸੀਂ ਇਹ ਵੀ ਮੰਗ ਕਰਦੇ ਕਿ ਪੰਜਾਬ ਸਰਕਾਰ ਹਿਮਾਚਲ ਸਰਕਾਰ ਤੋਂ ਇਸ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਦਾ ਪ੍ਰਬੰਧ ਕਰਾਵੇ, ਤਾਂ ਜੋ ਪਰਿਵਾਰ ਦੇ ਹਾਲਾਤ ਜਿਹੜੇ ਆ ਉਹ ਸਾਹਮਣੇ ਹੀ ਹੈ ਔਰ ਬਜ਼ੁਰਗ ਮਾਤਾ ਪਿਤਾ ਹਨ, ਦਾਦਾ ਦਾਦੀ ਬਜ਼ੁਰਗ ਹਨ। ਘਰ 'ਚ ਕਮਾਈ ਵਾਲਾ ਸਿਰਫ ਨਵਦੀਪ ਸਿੰਘ ਹੀ ਸੀਗਾ, ਇਸ ਤੋਂ ਇਲਾਵਾ ਕੋਈ ਵੀ ਕਮਾਈ ਦਾ ਸਾਧਨ ਨਹੀਂ ਸੀਗਾ। ਔਰ ਫਿਰ ਦੁਬਾਰਾ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਕੇਸ ਨੂੰ ਲੀਗਲ ਪੈਨਲ ਨੂੰ ਦੇ ਕੇ ਹਾਈ ਕੋਰਟ ਦੇ ਵਿੱਚ ਸੁਣਵਾਈ ਕੀਤੀ ਜਾਵੇ।
Chardikla Time TV ਲਈ ਫਗਵਾੜਾ ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।